ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਗੱਭਣ ਵਹਿੜਾਂ ਦਿਖਾਵਾਂਗੇ, ਚੰਗੀਆਂ ਜਿੰਦ ਜਾਨ ਵਾਲੀਆਂ। ਇਹ ਪੰਜ ਦੇ ਪੰਜੇ ਨਗ ਵਿਕਾਊ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਜੱਗੀ ਆ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ। ਕਈ ਵੀਰ ਉਲਝ ਜਾਂਦੇ ਆ ਵੀ ਇਹ ਕਿਹੜਾ ਕੀ ਬੋਲਦੇ ਆ। ਆਪਣਾ ਬਰਨਾਲਾ ਸ਼ਹਿਰ ਆ ਖਾਸ, ਸੇਖਾ ਰੋਡ ਤੇ ਆਪਣਾ ਨੌਰਾ ਜੀ।
ਠੀਕ ਹੈ, ਮੋਬਾਈਲ ਨੰਬਰ ਆਪਣਾ?
9815569107 ਜੀ।
9815569107।
ਹਾਂ ਜੀ, ਜੱਗੀ ਡੇਅਰੀ ਫਾਰਮ ਬਰਨਾਲਾ ਦੇ ਨਾਂ ਤੇ ਆਪਣਾ ਨੌਰਾ ਪੈਂਦਾ ਹੈਗਾ।
ਠੀਕ ਹੈ। ਠੀਕ ਹੈ, ਤੇ ਅੱਜ ਦਿਖਾਵਾਂਗੇ ਪੰਜ ਗੱਭਣ ਵਹਿੜਾਂ ਹਨਾ?
ਹਾਂਜੀ, ਆਪਣੇ ਕੋਲ ਪੰਜ ਵਹਿੜਾਂ ਨੇ ਜੀ, ਚਾਰ ਤਿੰਨ ਜਰਸੀਆਂ ਨੇ, ਇੱਕ ਸਾਹੀਵਾਲ ਆ ਪੂਰੀ ਟੌਪ ਦੀ, ਇੱਕ ਐਚਐਫ ਚ ਵੱਛੀ ਆ।
ਜਿਹੜੀ ਆਪਾਂ ਸਾਹੀਵਾਲ ਦੇਖੀ ਨੇ ਪਹਿਲੇ ਨੰਬਰ ਤੇ,
ਹਾਂ, ਦੂਜਾ ਸੂਆ ਜੀ, 6 ਦੰਦ ਦਾ ਪਿਓਰ।
ਛੇ ਦੰਦ ਜੈਨੂਅਨ, ਦੂਜਾ ਸੂਆ।
ਮੈਂ ਕਿਹਾ ਇਹ ਯਾਰ ਪੂਰੀ ਸੀਲ ਠੰਡੀ ਬਰਫ ਵਰਗੀ ਵੱਛੀ ਹੈ ਜੀ।
ਠੀਕ ਹੈ, ਤੇ ਦਿਨ ਕਿਆ ਕੁ ਲੈਂਦੀ ਆ ਸੂਣ ਦੇ ਇਹ?
ਇੱਕ ਹਫ਼ਤਾ ਪਿਆ ਜੀ। ਇਹ ਨਹੀਂ ਵੀ ਸਾਹੀਵਾਲ ਜਿਵੇਂ ਹੁੰਦੀਆਂ ਲੱਤਾਂ ਮਾਰੂਗੀ ਜਾਂ ਛੜਾ ਮਾਰੂਗੀ, ਉਹ ਚੀਜ਼ ਨਹੀਂ ਹੈਗੀ।
ਠੀਕ ਹੈ। ਤੇ
16 17 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ,
ਐਤਕੀ 16 ਮੰਨ ਕੇ ਲੈ ਲੈ,
20 ਕਿਲੋ ਮੰਨ ਕੇ ਲਵੇ ਜੀ।
ਮੰਨ ਕੇ ਚੱਲੇ ਵੀ 18 ਵਾਲੀ ਹੈਗੀ ਆ।
18 ਦਾ ਜਮਾ ਵੱਟ ਤੇ ਪਿਆ ਬਾਈ, ਚਾਹੇ ਸੁੱਕੇ ਕੱਖਾਂ ਦੇ ਚੋਲੇ।
ਠੀਕ ਹੈ, ਚੀਪਾ ਚੂਪਾ ਥਣਾਂ ਦੀ ਓਕੇ ਆ।
ਮੈਂ ਕਿਹਾ ਸੋਨੇ ਵਰਗੀ, ਆਪਾਂ ਤੋਂ ਕੋਈ ਵੀ ਵਹਿੜ ਵੀਰ ਮੰਗਾਉਂਦਾ, ਥਣ ਲੇਵੇ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊ।
ਠੀਕ ਹੈ, ਤੇ ਭਾਅ ਇਹਦਾ ਕੀ ਰਹੂਗਾ?
ਭਾ ਤੋਰ ਕੇ ਦਿਖਾ ਪੁੱਤ ਪਹਿਲਾਂ ਵੱਛੀ।
ਠੀਕ ਹੈ, ਤੇ ਪਿਓਰ ਸਾਹੀਵਾਲ, ਬੰਨ ਬੁੰਨ ਸਾਰਾ ਕੁਝ ਆ ਗਿਆ ਹਨਾ ਇਹਦੇ?
ਮੈਂ ਕਿਹਾ ਜੀ ਪਿਓਰ ਜਮਾ, ਜਿਹੜੀ ਲੋਕ 20 ਕਿਲੋ ਵਾਲੀ ਸਾਹੀਵਾਲ ਮੰਗਦੇ ਆ ਨਾ ਵੀਰ।
ਤੇ ਹੈ ਠੰਡ ਵਰਗੀ।
ਹਾਂ ਜਮਾ ਯਾਰ ਲੈ ਕਿਤੇ
ਬੱਚਾ ਧਰਤਾ ਮੁੜ ਕੇ ਤੇ ਪੈਰੀਂ ਚੱਕਦੀਆਂ ਹਨਾ, ਥੋੜਾ ਉਪਰਾ ਕਰ ਜਾਂਦਾ ਕੀ ਹੋਰ ਪਸ਼ੂ।
ਲੈ ਲੈ ਹੈ ਤਾਂ ਤੂੰ ਐ ਮੰਨ ਲਾ ਵੀ ਸ਼ੇਰ, ਹਾਂ ਪੂਣੀ ਕੱਤੀ ਆ ਜਿਹੜੀ ਗੱਲ।
ਸ਼ੇਰ ਚ ਪੂਣੀ ਕੱਤੀ ਆ। ਭਾਅ ਫਿਰ ਇਹਦਾ ਕੀ ਆ?
ਭਾ ਬਈ 70,000 ਦੀ ਵੱਛੀ ਦੇ ਦਾਂਗੇ ਆਪਾਂ, ਬਸ ਮੁੱਲ ਨਹੀਂ ਕਰਦੇ।
ਮਾਣ ਤਾਣ ਇਹਦੇ ਵਿੱਚ ਹੋ ਜਾਊਗਾ ਨਾ?
ਹਾਂ, ਮਾਨ ਤਾਨ ਕਰ ਦਿਆਂਗੇ 70,000 ਚੋਂ ਬਸ।
ਠੀਕ ਹੈ,
ਪਰ ਇੱਕ ਗੱਲ ਆ, ਜਿਹੜੇ ਵੀਰ ਅੱਜ 3 ਲੱਖ ਰੁਪਈਆ ਮੱਝ ਤੇ ਲਾਉਣ ਨੂੰ ਫਿਰਦੇ ਆ, ਉਹ ਇਹ ਵੱਛੀ ਲੈ ਜਾਣ, ਮੱਝ ਨੂੰ ਭੁੱਲ ਜਾਣਗੇ।
ਤੇ ਥਣ ਵੀ ਜਮਾ ਗੁੱਲੇ ਵਾਲਾ ਕੱਢੂ ਹਨਾ।
ਮੈਂ ਕਿਹਾ ਪੂਰਾ ਟੌਪ ਕਲਾਸ ਬਈ, ਚੀਪਾ ਸੋਨੇ ਵਰਗਾ, ਚਾਰੇ ਥਣਾਂ ਦਾ ਇੱਕੋ ਜਿਹਾ।
70 ਚ ਮਾਣ ਤਾਨ ਹੋ ਜਾਊਗਾ।
ਹਾਂ, ਮਾਨ ਤਾਨ ਕਰਾਂਗੇ ਵੀਰੇ ਆਏ ਬੰਦੇ।
ਤੇ ਦੂਜੇ ਨੰਬਰ ਜਿਹੜੇ ਆਪਾਂ ਚੀਨੀ ਵਹਿੜ ਦੇਖੀ ਜਾਂਦੇ ਆ ਜੀ।
ਹਾਂ ਬਾਈ, ਐਚਐਫ ਚ ਪੈਂਦੀ ਆ, ਬਾਹਲੀ ਚੰਗੀ ਬਰੀਡ ਬਰੂਡ ਦੀ ਵੱਛੀ ਆ, ਮਤਲਬ ਦੰਦਾਂ ਦੀ ਪਿਓਰ ਦੋ ਦੰਦ ਆ ਬਾਈ।
ਠੀਕ ਹੈ, ਦੋ ਦੰਦ ਪਲੂਣ ਸੂੰਦੀ ਆ।
ਹਾਂ, ਪਲੂਣ ਸੂੰਦੀ ਆ, ਤੇ ਇੱਕ ਤਾਂ ਬੰਦਾ ਉਹ ਕਹਿਣ ਦਾ ਹੁੰਦਾ, ਪਿਓਰ ਦੁੱਗੀ ਆ,
ਠੀਕ ਹੈ, ਠੀਕ ਹੈ, ਪਿਓਰ ਦੁੱਗੀ ਆ ਮੂੰਹ ਹਨਾ। ਆ ਦੇਖੋ, ਦੋਗੇ ਦੰਦ ਕੱਢਦੀ ਹੈ ਹਜੇ। ਬਸ ਠੀਕ ਆ, ਓਕੇ ਆ।
ਖੀਰੀਆਂ ਜੀ ਪੈਂਦੀ ਆ, ਅਜੇ ਇੱਕ ਦੰਦ ਕੱਢਿਆ ਦੁੱਗ ਦਾ, ਆਪਾਂ ਦੁੱਗੀ ਕਹਿ ਕੇ ਦਵਾਂਗੇ।
ਠੀਕ ਹੈ, ਕੈ ਕੁ ਦਿਨ ਕੱਢਦੀ ਹੈ ਹਜੇ?
ਦਿਨ ਤਾਂ ਹਫਤਾ ਲੈ ਜੂਗੀ ਇਹ,
ਇੱਕ ਹਫਤਾ ਸੂਣ ਚ ਬਾਕੀ, ਤੇ ਚਮਕ ਧਮਕ ਪੂਰੀ ਆ ਵੱਛੀ ਦੀ ਹਨਾ।
ਬਾਹਲੀ ਟੋਪਰ ਆ ਬਈ ਯਾਰ, ਜਿੰਨੀ ਕਹਦੇ ਉਨੀ ਟੋਪਰ ਆ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ 20 ਕਿਲੋ ਮੰਨ ਕੇ ਲੈ ਲੈ ਵੀਰੇ, ਦੁੱਧ ਤਾਂ 24 25 ਕਿਲੋ ਵਾਲੀ ਆ ਵੱਛੀ।
ਠੀਕ ਹੈ,
ਥੋੜਾ ਜਿਹਾ ਮੌਸਮ ਆ ਜਿਹੜਾ ਉਹ ਐ ਮੰਨ ਲਓ ਵੀ 20 ਕਿਲੋ ਵਾਲਾ ਹੁਣ।
ਵੀ 20 ਮੰਨ ਕੇ ਲੈ ਲੈ, ਤੇ ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਜੀ 75,000 ਦੀ ਦੇ ਦਿਆਂਗੇ।
ਗੁੰਜਾਇਸ਼ ਵਿੱਚੋਂ ਹੋ ਜੂ ਹਨਾ?
ਹਾਂ, ਮਾਨਤਾਨ ਕਰ ਦਿਆਂਗੇ ਜਮਾਂ।
ਪਰ ਚੀਨੀ ਜੇ ਗਰਮੀ ਗੁਰਮੀ ਨਹੀਂ ਮੰਨਣੀ ਹੈ ਹਨਾ?
ਨਾ ਨਾ, ਗਰਮੀ ਗੁਰਮੀ ਵਾਲਾ ਤਾਂ ਬਸ ਯਾਰ ਐ ਮੰਨ ਵੀ ਨਾ ਬਰਾਬਰ ਵਾਲਾ ਕੰਮ ਹੀ ਆ।
ਜਿਵੇਂ ਚੀਨੀ ਦੇ ਵਰਤਮਾਨ 'ਚ ਅਚਾਰ ਖਰਾਬ ਨਹੀਂ ਹੁੰਦਾ, ਉਹ ਚੀਜ਼ ਇਹ ਹੈ ਹਨਾ?
ਇਹ ਨਹੀਂ ਖਰਾਬ ਹੁੰਦੀ, ਇਹ ਤਾਂ ਸੋਹਣਾ ਹੀ ਆ।
ਠੀਕ ਹੈ, ਅੱਗੇ ਤੀਜੇ ਨੰਬਰ ਤੇ ਆ ਗਈ।
ਹੋਰ
ਇਹ ਕਿਹੜਾ ਸੂਆ ਸੂੰਦੀ ਹੈ ਜੀ?
ਦੂਜਾ ਸੂਆ ਬਾਈ ਜੀ, 24 ਕਿਲੋ ਪਲੂਣ ਦਾ ਦਿੱਤਾ ਹੋਇਆ, ਔਨ ਰਿਕਾਰਡ ਆ, ਸੀਮਨ ਵਗੈਰਾ ਸਾਰੀ ਡਿਟੇਲ ਆ।
ਠੀਕ ਹੈ। ਠੀਕ ਹੈ, ਤੇ ਕਿੰਨਾ ਦੁੱਧ ਮੰਨ ਕੇ ਚੱਲੇ?
ਵੱਡੇ ਬੋਡੀ weight ਵਾਲੀ ਜਰਸੀ ਆ, ਜਿਹੜੇ ਵੀਰ 25 ਕਿਲੋ ਵਾਲੀ ਜਰਸੀ ਮੰਗਦੇ ਆ, ਉਹ ਇਹ ਵੈੜ ਖਰੀਦ ਲੈਣ।
ਜਾਇਜ਼ ਗੱਲ। ਠੀਕ ਹੈ, ਮੰਨ ਕੇ ਚੱਲੇ ਵੀ 24 23 ਕਿਲੋ 20 ਤੋਂ ਪਾਰ ਵਾਲੀ ਹੈਗੀ ਆ।
20 ਤਾਂ ਯਾਰ ਖੁੱਲ੍ਹਾ ਹੀ ਕੱਢ ਦੂਗੀ ਆਰਾਮਦਾਰੀ ਦਾ। ਬੋਡੀ weight ਦਿਖਾ ਦੇ ਵੀਰਾਂ ਨੂੰ, ਕਿੱਡਾ ਤਕੜਾ ਥਣ ਲੇਵਾ ਦਿਖਾ ਦੇ।
ਠੀਕ ਹੈ।
ਰੋਕ ਲਾ ਪੁੱਤ।
ਤੇ ਦਿਨ ਕਹਿ ਕੇ ਕੱਢਦੀ ਆ ਹਜੇ?
ਦਿਨੇ ਤੇ ਹਫਤਾ ਪਿਆ ਜੀ ਹਜੇ।
ਤੇ ਥਣ ਗੁੱਲੇ ਵਾਲਾ ਕੱਢੂ ਜਾਵਾਂ ਹਨਾ?
ਬੜਾ ਚੰਗਾ ਥਣ ਲੇਵਾ, ਹੱਥੀਂ ਚਵਾਈ ਵਾਲਾ ਥਣ ਆ ਵੀਰੇ ਪੂਰਾ।
ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਹਵਾਨੇ ਦੇ,
ਠੰਡੀ ਮਿੱਠੀ ਬਰਫ ਵਰਗੀ ਜਮਾਂ ਲੈ।
ਜਿੱਦਾਂ ਮਰਜ਼ੀ ਬੈਠੀ ਚੱਲੋ ਹਨਾ।
ਆਹ ਦੇਖ ਲੈ, ਭਾਰਤ ਦਾ ਨਕਸ਼ਾ ਹੀ ਬਣਾਈ ਫਿਰਦੀ ਆ ਲੇਵੇ ਤੇ।
20 ਤੋਂ ਪਾਰ ਦੁੱਧ ਮੰਨ ਕੇ ਲੈ ਲੈ ਬੰਦਾ।
ਮੈਂ ਕਿਹਾ ਖੁੱਲਾ ਕੱਢੂਗੀ ਬਾਈ, 24 ਕਿਲੋ ਦਿੱਤਾ ਹੋਇਆ ਵੀਰੇ। ਪਰ ਜਿਹੜੀ ਗੱਲ ਆ ਦੁੱਧ ਦੀ, ਆਪਾਂ ਨੂੰ ਮਾਲਕ ਨੇ ਡਿਟੇਲ 24 ਕਿਲੋ ਦੀ ਦਿੱਤੀ ਆ ਵੀ ਵੀਰੇ ਜਿਹਨੂੰ ਮਰਜ਼ੀ ਬੈਠ ਦੇ ਦਿਓ, ਮੇਰੀ ਗਰੰਟੀ ਆ 24 ਕਿਲੋ ਦੀ।
ਠੀਕ ਹੈ, ਪਰ ਆਪਾਂ ਕਹਿੰਦੇ 20 ਮੰਨ ਕੇ ਲੈ ਜੇ।
20 ਮੰਨ ਕੇ ਲੈ ਲੈ, ਬਾਕੀ ਆਪਦਾ ਵੀਰ ਨੇ ਜਿਹਨੇ ਲਿਜਾਣੀ ਆ ਉਹ ਦੇਖਭਾਲ ਕਰਕੇ ਲੈ ਕੇ ਜਾਵੇ ਵੀ ਮੈਂ ਕਿੰਨਾ ਦੁੱਧ ਚੋਲੂੰਗਾ।
ਭਾਅ ਇਹਦਾ ਕੀ ਰਹੂਗਾ?
ਭਾਅ ਬਾਈ ਜੀ ਇਹਦਾ 85,000 ਰੁਪਇਆ ਰਹੂ, ਮਾਨਤਾਨ ਕਰ ਦਿਆਂਗੇ।
ਗੁੰਜਾਇਸ਼ ਹੋ ਜਾਊਗੀ।
ਇਹ ਵੱਡੀਆਂ ਵਹਿੜਾਂ ਨੇ ਬਾਈ, ਕਈ ਵੀਰ ਦੇਖ ਲੈਂਦੇ ਆ ਵੀ ਯਾਰ 55 60 50 ਲਾਉਣੇ ਆ, ਉਹ ਉਹੋ ਜਿਹਾ ਕੁਛ ਹੀ ਨਿਕਲਦਾ ਹੈਗਾ। ਇਹ ਵੱਡੀਆਂ ਵਹਿੜਾਂ ਨੇ, 20 ਤੋਂ ਪਲੱਸ ਵਾਲੀਆਂ ਨੇ।
ਜਾਇਜ਼ ਗੱਲ। ਅੱਗੇ 4 ਨੰਬਰ ਤੇ ਆ ਗਈ ਜਿਹੜੀ
ਹੋਰ ਪੁੱਤ ਜਰਸੀ ਕਾਫੀ ਕਲਰ ਵਾਲੀ, ਵੱਡੇ ਬੋਡੀ weight ਵਾਲੀ ਆ ਜੀ।
ਕਾਫੀ ਕਲਰ ਚ ਆ ਗਈ ਹਨਾ? ਠੀਕ ਹੈ, ਪਲੀ ਪੁਲੀ ਬਹੁਤ ਜ਼ਿਆਦੇ ਆ,
ਮੈਂ ਕਿਹਾ ਬਸ ਐ ਮੰਨ ਵੀ ਬਾਈ ਯਾਰ ਆੜਤੀਆਂ ਦੇ ਸਰਾਣੇ ਵਰਗੀ ਪਈ ਆ।
ਚਾਪੜ ਵਰਗੀ ਪੂਰੀ ਹਨਾ?
ਹਾਂ, ਦੁੱਧ ਬਾਈ ਨਾ 18 ਕਿਲੋ ਪਲੂਣ ਦਾ ਦਿੱਤਾ ਹੋਇਆ, 20 ਕਿਲੋ ਖੁੱਲਾ ਕੱਢ ਦੂਗੀ ਆਰਾਮਦਾਰੀ ਦਾ।
ਕਿੰਨਾ ਦੁੱਧ ਪਾ ਦੂ ਐਤਕੀ ਇਹ? ਠੀਕ ਹੈ, 20 ਮੰਨ ਕੇ ਲੈ ਲੈ ਬੰਦਾ।
ਹਾਂ, ਕਲਰ ਬੜਾ ਪਿਆਰਾ ਜਿਹੜਾ ਕਾਫੀ ਕਲਰ ਆ ਨਾ।
ਭਾਅ ਇਹਦਾ, ਭਾਅ ਕੀ ਰਹੂ ਇਹਦਾ ਜੀ?
ਭਾ ਬਸ ਇਹਦਾ ਹਾਂ ਉਹਨਾਂ ਦਾ ਮੁੱਲ ਹੀ ਬਾਈ 65,000 ਰੁਪਇਆ ਲੈ ਲਾਂਗੇ, ਮਾਨਤਾਨ ਕਰਦੇ ਆ ਖੁਸ਼ ਹੋ ਕੇ।
65 ਚ ਮਾਨਤਾ ਨਾ। ਠੀਕ ਹੈ, ਤੇ ਦੁੱਧ ਫਿਰ ਸੰਘਣਾ ਹੀ ਪਾਉਣਾ ਇਹਨੇ ਹਨਾ?
ਹਾਂ, ਦੁੱਧ ਬਾਈ ਜਿੰਨੀਆਂ ਵਹਿਣਾਂ ਨੇ ਸਾਰੀਆਂ ਫੈਟ ਵਾਲੀਆਂ ਨੇ।
ਜਾਇਜ਼ ਗੱਲ ਆ। ਬਾਕੀ ਗਰਮੀ ਵਾਲੇ ਚੀਜ਼ਾਂ ਜਮਾਂ,
ਮੈਂ ਕਿਹਾ ਤੋਹਫੇ ਹੀ ਨੇ ਬਾਈ ਯਾਰ।
ਜਿਵੇਂ ਕਹਿੰਦੇ ਅੱਕਾਂ ਦੁੱਧ ਸੁੱਕ ਜਾਂਦਾ, ਆਹ ਦੇਖੋ ਅੱਕ ਵੀ ਕਮਲਾਏ ਪਏ ਆ ਜਮਾਂ ਹਨਾ?
ਉਹੀ ਗੱਲ ਆ ਵੀਰੇ, ਇਹਨਾਂ ਨੂੰ ਜਿੱਥੇ ਮਰਜ਼ੀ ਬੰਨ ਦਿਓ।
ਉਹ ਗਰਮੀ ਦੀ ਚੀਜ਼ ਚੱਲਣ ਵਾਲੀਆਂ। ਤੇ ਬਾਕੀ ਥਣ ਸਾਰੇ ਦੇ ਮੋਟਾ ਥਾਣਾ ਹਨਾ?
ਬਾਕੀ ਵੀਰੇ ਆਪਾਂ ਪਤਾ ਕੀ ਗੱਲ ਆ, ਆਪਣੇ ਕੋਲੇ ਤਕਰੀਬਨ ਜ਼ਿਆਦਾ ਛੋਟੇ ਡੇਅਰੀ ਫਾਰਮ ਜਾਂ ਘਰੇ ਜਿਹੜੀਆਂ ਹੁਣ ਭੈਣਾਂ ਪਸ਼ੂ ਰੱਖਦੀਆਂ ਉਹੀ ਆਉਂਦੇ ਆ, ਨਾ ਨਰਮ ਥਣ ਵਾਲੀ ਗਾਂ ਚੋਈ ਨਹੀਂ ਜਾਂਦੀ।
ਚੁੰਡੀ ਵਾਲਾ ਸਵਾਦ ਨਹੀਂ ਆਉਂਦਾ ਹਨਾ?
ਹਾਂ, ਕਿਉਂਕਿ ਜਿਹੜਾ ਅੱਗੇ ਆਪਾਂ ਕਹਿੰਦੇ ਮਸ਼ੀਨੀ ਥਣ, ਉਹ ਫਾਰਮਾਂ ਫੂਰਮਾਂ 'ਚ ਕੰਮ ਕਰਦਾ।
ਧੋਰੀ ਇਹਨੂੰ 5 ਨੰਬਰ ਦੇਖੀ ਜਾਂਦੇ ਆ।
ਇਹਦੀ ਕੀ ਡਿਟੇਲ ਆ?
ਇਹ ਬਾਈ ਜੀ ਦੋ ਦੰਦ ਆ ਮੂੰਹੋਂ ਪਿਓਰ।
ਦੋ ਦੰਦ।
ਹਾਂ, 15 ਦਿਨ ਬਾਕੀ ਨੇ ਇਹਦੇ।
ਪਹਿਲਾ ਸੂਆ ਸੂੰਦੀ ਆ, ਰਾਜੀ ਰੂਜੀ ਪਲੀ ਫੁਰਲਾ ਹਨਾ।
ਮੈਂ ਕਿਹਾ ਪੂਰੀ ਟੌਪ ਕਲਾਸ ਵੱਛੀ ਆ ਵੀਰੇ।
15 ਦਿਨ ਬਾਕੀ ਹਨਾ।
ਹਾਂ।
ਕਿੰਨਾ ਦੁੱਧ ਮੰਨ ਕੇ ਲੈ ਜੇ ਬੰਦਾ?
ਬਾਈ 20 ਪਲੱਸ ਹੀ ਇਹਦਾ ਵੀ ਖੁੱਲਾ ਬਸ।
ਇਹਦਾ ਭਾਅ ਕੀ ਰਹੂਗਾ?
ਭਾਅ ਇਹਦਾ ਵੀਰੇ 70,000 ਰੁਪਿਆ ਹੋਊਗਾ ਫਿਕਸ ਪ੍ਰਾਈਸ ਹੀ, ਬਸ 1500 ਦਾ ਹੀ ਮਾਨਤਾਨ ਵਾਲਾ ਕੰਮ ਹੀ ਆ।
69 ਚ ਮਾਨਤਾਨ ਕਰ ਦਾਂਗੇ, ਛੋਟ ਛੱਪਾ ਜਿਹਾ ਕਰ ਦਾਂਗੇ।
ਹਾਂ, 70 ਚੋਂ ਮੈਂ ਮਾਨਤਾਨ ਕਰਦੇ।
ਠੀਕ ਹੈ, ਪਹਿਲਾ ਸੂਆ, ਮੂੰਹ ਦੋ ਦੰਦ।
ਦੋ ਦੰਦ ਪਿਓਰ, ਜੇ ਆਪਾਂ ਦੋ ਕਹਾਂਗੇ ਤਾਂ ਦੋ ਹੀ ਨਿਕਲੂਗੀ ਵੀਰੇ, ਚੌਕੀ ਵੀ ਨਹੀਂ ਹੋਊਗੀ।
ਠੀਕ ਹੈ, ਸੋ 70,000 ਦੀ ਇਹ। ਤੇ ਇੱਕ ਦਿਖਾ ਦੀ ਪਹਿਲੇ ਸਾਹੀਵਾਲ ਆਪਾਂ ਹਨਾ, ਥਣ ਸਾਰੇ ਗੁੱਲੇ ਵਾਲੇ ਹੀ ਆ।
ਮੈਂ ਕਿਹਾ ਬਾਈ ਕੱਲੀ ਕੱਲੀ ਬੈਠ ਤੇ ਦੁਬਾਰੇ ਕੈਮਰਾ ਮਾਰ ਦੇ, ਇੱਕ ਚੀਜ਼ ਦੇਖ ਲੈਣ ਵੀਰ, ਭਾਅ ਨਾ ਦੇਖਣ।
ਠੀਕ ਹੈ, ਚੀਜ਼ਾਂ ਦੇਖਣ।
ਇਹਨਾਂ ਦੇ ਲੇਵੇ ਦੀ ਫਿਟਿੰਗ ਦੇਖ ਲੈਣ। ਇਹਨਾਂ ਨੂੰ ਚਾਹੇ ਸਾਰੀ ਉਮਰ ਚੋਈ ਚੱਲਿਓ, ਇੱਕ ਦਿਨ ਦਾ ਲੇਵਾ ਨਹੀਂ ਟੁੱਟਦਾ। ਦੂਜਾ ਨੰਬਰ ਇਹ ਵਹਿੜਾਂ ਬੁੱਢੀਆਂ ਨਹੀਂ ਹੁੰਦੀਆਂ,
ਜਵਾਨੀ ਵਾਲੀਆਂ, ਕੱਦ ਕਾਠ ਵਾਲੇ।
ਜਵਾਨੀ ਵਾਲੀਆਂ ਕੱਦ ਕਾਠ ਵਾਲੀਆਂ ਵਹਿੜਾਂ ਨੇ। ਕਈ ਵਾਰ ਵੀਰ ਨਾ ਦੇਖ ਲੈਂਦੇ ਆ ਵੀ ਯਾਰ ਸਾਨੂੰ ਤਾਂ 65 ਦੀ ਮਿਲਦੀ ਆ, ਸਾਨੂੰ 55 ਦੀ ਮਿਲਦੀ ਆ।
ਉਹ ਬੁੱਢੀ ਗਾਂ ਹੁੰਦੀ ਆ,
ਉਹ ਬੁੱਢੀਆਂ ਗਾਈਆਂ ਹੁੰਦੀਆਂ, ਟੁੱਟਵੇਂ ਲੇਵੇ ਹੁੰਦੇ ਆ, ਉਹ ਇੱਕ ਸੂਆ ਵੀ ਨਹੀਂ ਪਿਆਉਂਦੀਆਂ।
ਜਦ ਗੱਲ ਬਹਿ ਜਾਂਦੀਆਂ ਹਨਾ। ਤੇ ਨੰਬਰ 98153 917, ਕੋਈ ਵੀ ਵੀਰ ਚਾਹਵਣ ਹੋਵੇ ਗਾਂ ਖਰੀਦਣ ਦਾ।
ਹਾਂ, 99107। ਬਾਕੀ ਆਪਣੇ ਕੋਲੇ ਹੋਰ ਆ ਗੱਲ, ਕੋਈ ਵੀ ਵੀਰ ਸ਼ਨੀਵਾਰ ਨੂੰ ਆਪਣੇ ਕੋਲੇ ਆਊਗਾ ਤਾਂ ਆਪਣੇ ਕੋਲੇ 15 ਵਹਿੜਾਂ ਹੋਣਗੀਆਂ ਸ਼ਨੀਵਾਰ ਨੂੰ।
ਠੀਕ ਹੈ, ਉਹਦੇ 15 ਹਾਜ਼ਰ ਮਿਲਣਗੇ।
ਹਾਂ, ਕੱਲ ਤੋਂ ਅਗਲੇ ਦਿਨ 15 ਵਹਿੜਾਂ ਆਪਣੇ ਕੋਲੇ ਬਿਲਕੁਲ ਨੈਟ ਤਿਆਰ ਹੋਣਗੀਆਂ, ਜਦੋਂ ਮਰਜ਼ੀ ਚਾਹੇ ਬੰਦਾ 6 ਵਜੇ ਆ ਜਾਏ।
ਠੀਕ ਹੈ, ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ।